ਕੌਣ ਹੈ ਭਲਾ ਹਮਾਰੇ ਵਾਸ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ,
ਸ੍ਰੀ ਵਾਹਿਗੁਰੂ,
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ,
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ,
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ,
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ,
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ
ਵਾਹਿਗੁਰੂ,
ਸਤਿਨਾਮ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਪਰ ਅਪਾਰਾ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਅਤ ਪ੍ਰੀਤਮ ਮਨ ਮੋਹਣਾ ਕਟ ਸੋਹਣਾ, ਅਤ ਪ੍ਰੀਤਮ ਮਨ ਮੋਹਣਾ ਕਟ ਸੋਹਣਾ, ਪ੍ਰਾਨ ਅਧਾਰਾ ਰਾਮ, ਪ੍ਰਾਨ ਅਧਾਰਾ ਰਾਮ। ਪ੍ਰਾਨ ਅਧਾਰਾ ਰਾਮ, ਪ੍ਰਾਨ ਅਧਾਰਾ ਰਾਮ। ਸੁੰਦਰ ਸੋਭਾ, ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ, ਅਪਰ ਅਪਾਰਾ ਰਾਮ, ਅਪਰ ਅਪਾਰਾ ਰਾਮ।
ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਖਤੇ ਜਿਗਰ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਤੀਸਰਾ ਮਹਾਨ ਕੀਰਤਨ ਦਰਬਾਰ ਜੋ ਪਿੰਡ ਅਲਾਹਾਬਾਦ ਤੇ ਸਮੂਹ ਸੰਗਤਾਂ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਕੀਰਤਨ ਦਰਬਾਰ ਵਿੱਚ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਆ ਕਰਕੇ ਗੁਰੂ ਦੀ ਗੋਦ ਅੰਦਰ ਬੈਠ ਕੇ ਗੁਰਬਾਣੀ ਸਰਵਣ ਕਰ ਰਹੇ ਹਨ। ਇਹ ਪਿਛਲੇ ਤਿੰਨ ਸਾਲ ਤੋਂ ਜੋ ਕੀਰਤਨ ਦਰਬਾਰ ਚੱਲ ਰਿਹਾ, ਸਮੂਹ ਨਗਰ ਨਿਵਾਸੀ ਪਿੰਡ ਅਲਾਹਾਬਾਦ ਤੇ ਸਾਰੇ ਜਿੰਨੇ ਵੀ ਐਨ ਆਰ ਆਈ ਮੇਰੇ ਵੀਰ ਹਨ, ਵਿਦੇਸ਼ਾਂ ਵਿੱਚ ਰਹਿ ਰਹੇ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੀਰਤਨ ਦਰਬਾਰ ਚੱਲ ਰਿਹਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੀਆਂ ਵੀ ਸੇਵਾਦਾਰ ਇੱਥੇ ਸੇਵਾ ਕਰ ਰਹੇ ਹਨ, ਤਿਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਉਹਨਾਂ ਚਾਰੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹੈ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਇਸ ਸਥਾਨ ਤੇ ਆ ਕੇ ਆਪ ਜੀ ਨੇ ਹਾਜ਼ਰੀਆਂ ਭਰੀਆਂ ਹਨ। ਆਓ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਅੱਗੇ ਤੋਂ ਵੀ ਅਸਾਂ ਵੱਧ ਚੜ੍ਹ ਕੇ ਇਸ ਸਮਾਗਮਾਂ ਨੂੰ ਮਨਾਈਏ, ਤਾਂ ਜੋ ਸਾਡੀ ਸਿੱਖੀ ਜੋ ਹੈ ਉਸ ਨੂੰ ਪ੍ਰਫੁੱਲਤ ਹੋ ਸਕੇ, ਬੱਚਿਆਂ ਨੂੰ ਸਿੱਖੀ ਬਾਰੇ ਪਤਾ ਲੱਗ ਸਕੇ ਕਿ ਸਾਡੀ ਸਿੱਖ ਕੌਮ ਸ਼ਹੀਦਾਂ ਦੇ ਸਿਰਾਂ ਤੇ ਇਹ ਸਿਰਾਂ ਤੇ ਪਲਕ ਰੱਖੀ ਹੋਈ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਚਾਰੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਜੋ ਤੀਸਰਾ ਕੀਰਤਨ ਦਰਬਾਰ ਪਿੰਡ ਅਲਾਹਾਬਾਦ ਤੇ ਇਲਾਕੇ ਦੀਆਂ ਸ- ਸਾਰੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ। ਇਹ ਕੀਰਤਨ ਦਰਬਾਰ ਮਨਾਉਣ ਦਾ ਉਦੇਸ਼ ਇਹੀ ਆ ਕਿ ਆਉਣ ਵਾਲੀ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ ਇਹ ਦੱਸਿਆ ਜਾ ਸਕੇ ਕਿ ਕਿਸ ਤਰ੍ਹਾਂ ਇੱਕ ਛੋਟੇ-ਛੋਟੇ ਬੱਚਿਆਂ ਨੇ ਇਸ ਦੇਸ਼ ਕੌਮ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਕਿੰਨੇ ਲਾਲਚ ਦਿੱਤੇ ਗਏ ਛੋਟੇ ਸਾਹਿਬਜ਼ਾਦਿਆਂ ਨੂੰ, ਪਰ ਉਹਨਾਂ ਨੇ ਉਹਨਾਂ ਦੀ ਕੋਈ ਵੀ ਈਨ ਨਹੀਂ ਮੰਨੀ। ਸੋ ਇਹੀ ਬੇਨਤੀ ਆ ਸਾਰੀਆਂ ਸੰਗਤਾਂ ਨੂੰ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਕਿ ਸਾਡੀ ਖਾਤਰ ਉਹਨਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਆਪਣਾ ਆਪਣੀਆਂ ਜਾਨਾਂ ਵਾਰੀਆਂ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਇਹ ਜੋ ਸਮਾਗਮ ਹੋ ਰਿਹਾ ਉਹਦੇ ਵਿੱਚ ਸ਼ਿਰਕਤ ਕੀਤੀ ਤੇ ਗੁਰੂ ਕੋ ਲੰਗਰ ਅਤੁੱਟ ਵਰਤ ਰਹੇ ਆ। ਜਿੰਨੇ ਵੀ ਅਹ, ਭਰਾ ਮੇਰੇ ਨਾਲ ਖੜੇ ਆ, ਇਹਨਾਂ ਦਾ ਬਹੁਤ ਸਹਿਯੋਗ ਆ, ਬਾਕੀ ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਆ। ਧੰਨਵਾਦ ਜੀ। ਤੇ ਅਹ, ਜ਼ਰੂਰੀ ਮੈਂ ਧੰਨਵਾਦ ਕਰਦਾ Hoshiarpur Fast Live ਵਾਲਿਆਂ ਦਾ, ਜਿਹੜੇ ਇਸ ਤਰ੍ਹਾਂ ਦੇ ਜੋ ਸਮਾਗਮ ਹਨ ਉਹਨਾਂ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਕੇ ਦੂਰ ਦੂਰ ਬੈਠੀਆਂ ਦੁਨੀਆ ਤੱਕ ਪਹੁੰਚਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਚਾਰੋਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਇਹ ਜਿਨ੍ਹਾਂ ਨੂੰ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਉਹਨਾਂ ਦਾ ਸਜਦਾ ਕਰਦੇ ਹਾਂ, ਦਸਵੀਂ ਪਾਤਸ਼ਾਹੀ ਦੇ ਸਾਰੇ ਪਰਿਵਾਰ ਦਾ,
ਜਦ ਛੋਟਾ ਬਾਲ ਖਲੋਇਆ, ਦੇਸ਼ ਪਿਤਾ ਜੀ ਤੇਰੇ
ਉਹਨਾਂ ਦੇ ਕੁਰਬਾਨੀਆਂ ਕਰਕੇ ਅੱਜ ਜਿਹੜਾ ਹੈ ਇਨਸਾਨੀਅਤ ਜਿੰਦਾ ਹੈ।
ਹੋਇਆ।
ਔਰ ਕਿਉਂਕਿ ਮੈਂ ਤਾਂ ਜਦੋਂ ਮਹਾਰਾਜ ਦਾ ਪੂਰਾ ਜੀਵਨ ਜਦੋਂ ਤੋਂ ਨਿਕਲਿਆ ਔਰ ਜਦੋਂ ਕੁਰਬਾਨੀਆਂ ਹੋਈਆਂ, ਉਹ ਸਾਰਾ ਏਰੀਆ ਦੋ ਹਜ਼ਾਰ ਬਾਈ ਦੇ ਵਿੱਚ ਜਾ ਕੇ ਉੱਥੇ ਦੇਖ ਕੇ ਆਇਆ ਸੀ ਔਰ ਪੈਦਲ ਚੱਲ ਕੇ ਗਏ ਸੀ ਅਸੀਂ, ਔਰ ਬੜੀ ਜ਼ਬਰਦਸਤ ਸਰਦੀ ਸੀ ਔਰ ਸਰਸਾ ਨਦੀ ਪਾਰ ਕੀਤੀ ਸੀ ਸਾਰਿਆਂ ਨੇ। ਔਰ ਉਸ ਹਾਲਾਤ ਦਾ ਅਸੀਂ ਅੰਦਾਜ਼ਾ ਲਗਾਇਆ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਗੁਰੂ ਸਾਹਿਬ ਤੋਂ ਵਿਛੜੇ ਆ ਔਰ ਕਿਹਨਾਂ ਹਾਲਾਤਾਂ ਦੇ ਮਾਤਾ ਜੀ ਨੂੰ ਲੈ ਕੇ ਗਏ ਬੱਚਿਆਂ ਨੂੰ। ਔਰ ਤੁਸੀਂ ਉਸ ਕੁਰਬਾਨੀ ਦਾ ਕੋਈ ਬੰਦਾ ਅੰਦਾਜ਼ਾ ਨਹੀਂ ਲਗਾ ਸਕਦਾ। ਉਹ ਸਾਰਾ ਅਸੀਂ ਨਤਮਸਤਕ ਹਾਂ, ਕੋਟੀ ਕੋਟੀ ਨਮਨ ਕਰਦਾ ਸਾਰਾ ਸੰਸਾਰ ਅੱਜ ਇਹ ਸਭ ਤੋਂ ਬੜੀ ਕੁਰਬਾਨੀ ਨੂੰ, ਔਰ ਉਹਨਾਂ ਨੂੰ ਉਹਨਾਂ ਦਾ ਆਸ਼ੀਰਵਾਦ ਸਾਡੇ ਸਾਰਿਆਂ ਤੇ ਬਣਿਆ ਰਹੇ, ਇਹੀ ਕਾਮਨਾ ਕਰਦੇ ਹਾਂ। ਔਰ ਦਸਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ, ਪੰਜਵੀਂ ਪਾਤਸ਼ਾਹੀ ਸਨਾਤਨ ਨੂੰ ਇਨਸਾਨੀਅਤ ਨੂੰ ਜਿੰਦਾ ਰੱਖਣ ਲਈ ਬਹੁਤ ਬੜਾ ਉਹਨਾਂ ਦਾ ਯੋਗਦਾਨ ਹੈ। ਸਾਰੇ ਨਤਮਸਤਕ।
ਦਸ਼ਮੇਸ਼।